Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨ ਲੱਗੇ ਆ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੈ ਜੋ ਕਿ ਲੁਧਿਆਣੇ ਵਾਲਿਆਂ ਦੀ ਹੁਣ ਦਿਲਜੀਤ ਦੋਸਾਂਝ ਦੇ ਨਾਲ ਹੋਣ ਵਾਲੀ ਹੈ, ਕਿਉਂਕਿ 31 ਨਾਈਟ ਨੂੰ ਦਿਲਜੀਤ ਦੋਸਾਂਝ ਦਾ ਲਾਈਵ ਕਨਸਰਟ Dil-Luminati Tour ਹੈ ਜੋ ਕਿ ਲੁਧਿਆਣੇ ਆ ਰਿਹਾ ਹੈ। ਇਸ ਦੀ ਅਫੀਸ਼ੀਅਲੀ ਜੋ ਕਿ ਪੋਸਟ ਹੈ ਦਿਲਜੀਤ ਦੋਸਾਂਝ ਨੇ ਖੁਦ ਸਾਂਝੀ ਕੀਤੀ ਹੈ। ਟਿਕਟਾਂ ਦੀ ਬੁਕਿੰਗ ਵੀ ਸ਼ੁਰੂਆਤ ਹੋ ਚੁੱਕੀ ਹੈ ਔਰ ਵੈਨਿਊ ਹੈ ਕਿੱਥੇ ਹੋਣ ਜਾ ਰਿਹਾ ਹੈ, ਲੋਕੇਸ਼ਨ ਹੈ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਹੈ ਔਰ ਤਿਆਰੀਆਂ ਨੂੰ ਦੇਖਦੇ ਹੋਏ ਤੁਹਾਡੇ ਨਾਲ ਲੋਕੇਸ਼ਨ ਸਾਂਝੀ ਕਰ ਦਿੰਦੇ ਆ ਕਿ ਇਹ ਸ਼ੋਅ ਹੈ ਕਿੱਥੇ ਹੋਣ ਜਾ ਰਿਹਾ ਹੈ। ludhiana ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅਸੀਂ ਮੌਜੂਦ ਆ ਔਰ ਦੇਖ ਸਕਦੇ ਹੋ ਕਿ ਇਸ ਵਕਤ ਇੱਥੇ ਤਿਆਰੀਆਂ ਦੀ ਜੋ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਸੋ ਦਿਲਜੀਤ ਦੋਸਾਂਝ ਜੋ ਕਿ ਨਵਾਂ ਸਾਲ ਦੀ ਸ਼ੁਰੂਆਤ ਹੈ ਲੁਧਿਆਣੇ ਤੋਂ ਕਰਨ ਜਾ ਰਹੇ ਨੇ। ludhiana ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਜੋ ਦਿਲ ਇਲੂਮੀਨਾਟੀ ਟੂਰ ਆ ਉਹ ਇੱਥੇ ਜੋ ਕਿ ਹੋਣ ਜਾ ਰਿਹਾ ਹੈ, ਲਾਈਵ ਕਨਸਰਟ ਇੱਥੇ ਹੋਣ ਜਾ ਰਿਹਾ ਉਹਨਾਂ ਦਾ, ਜਿਸ ਦੇ ਲਈ ਜੋ ਕਿ ਲੋਕ ਹੈ ਕਾਫੀ ਜ਼ਿਆਦਾ ਜੋ ਕਿ ਉਤਾਵਲੇ ਨਜ਼ਰ ਆ ਰਹੇ ਨੇ ਔਰ ਬੁਕਿੰਗ ਵੀ ਜੋ ਸ਼ੁਰੂਆਤ ਹੋਣ ਲੱਗੀ ਹੈ। ਸੋ ਦੱਸੀਏ ਕਿ ਦਿਲਜੀਤ ਦੋਸਾਂਝ ਜੋ ਕਿ ਲੁਧਿਆਣੇ ਦੇ ਵਿੱਚ 31 ਨਾਈਟ ਦਾ ਜੋ ਕਿ ਜਸ਼ਨ ਮਨਾਉਣਗੇ। 31 ਦਸੰਬਰ ਨੂੰ ਰਾਤ ਨੂੰ ਲਾਈਵ ਕਨਸਰਟ ਹੈ ਇਸੇ ਜਗ੍ਹਾ ਦੇ ਵਿੱਚ ਹੋਣ ਜਾ ਰਿਹਾ ਹੈ ਔਰ ਟਿਕਟਾਂ ਦੀ ਬੁਕਿੰਗ ਵੀ ਸ਼ੁਰੂਆਤ ਹੈ ਜਲਦੀ ਹੀ ਹੋਣ ਵਾਲੀ ਹੈ। ਸੋ ਨਵਾਂ ਸਾਲ 2025 ਦਾ ਜਸ਼ਨ ਇੱਥੇ ਹੋਵੇਗਾ ludhiana ਦੇ ਵਿੱਚ, ਦਿਲਜੀਤ ਦੋਸਾਂਝ ਇੱਥੇ ਆਣਗੇ ਔਰ ਆਨਲਾਈਨ ਬੁਕਿੰਗ ਹੈ ਜੋ ਕਿ ਸ਼ੁਰੂਆਤ ਹੋ ਚੁੱਕੀ ਹੈ। ਵੱਖ-ਵੱਖ ਕੀਮਤਾਂ ਨੇ। ਲਾਈਵ ਜੇਕਰ ਗੱਲ ਕਰੀਏ VIP lounge ਦੀ ਅਲੱਗ ਕੀਮਤ ਹੋਵੇਗੀ, ਅਲੱਗ-ਅਲੱਗ ਟਿਕਟਾਂ ਹੋਣਗੀਆਂ। ਫੈਨ ਪਿਟ ਦੀ ਟਿਕਟ ਹੈ ਜੋ ਕਿ ਸਭ ਤੋਂ ਜ਼ਿਆਦਾ ਮਹਿੰਗੀ ਟਿਕਟ ਇਸ ਵਕਤ ਦੱਸੀ ਜਾ ਰਹੀ ਹੈ। ਰੇਟ ਹੈ ਜੋ ਟਿਕਟਾਂ ਦੇ ਲਗਭਗ 3000 4000 ਤੋਂ ਸ਼ੁਰੂਆਤ ਹੋ ਕੇ ਜੋ ਤਕਰੀਬਨ 20,000 ਤੱਕ ਦੀ ਟਿਕਟ ਜੋ ਕਿ ਆਨਲਾਈਨ ਸ਼ੋਅ ਕਰ ਰਹੀ ਹੈ ਇਸ ਵਕਤ ਬੁਕਿੰਗ ਵੈਬਸਾਈਟਾਂ ਤੇ। ਸੋ ਇਹ ਟੂਰ ਜੋ ਕਿ ਦਿਲ ਇਲੂਮੀਨਾਟੀ ਹੈ ਜੋ ਕਿ ਉਸ ਦਾ ਲਾਸਟ ਕਨਸਰਟ ਰਹਿਣ ਵਾਲਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜੋ ਕਿ ਪੂਰੇ ਭਾਰਤ ਦੇ ਵਿੱਚ ਇਹ ਕਨਸਰਟ ਵੱਖ-ਵੱਖ ਜੋ ਕਿ ਸ਼ਹਿਰਾਂ ਦੇ ਵਿੱਚ ਹੋਇਆ ਵਾ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਵਾ। 2024 ਦੀ ਜੇਕਰ ਗੱਲ ਕਰੀਏ ਤਾਂ 2024 ਦਾ ਮਤਲਬ ਦਿਲਜੀਤ ਦੋਸਾਂਝ ਦਾ ਨਾਮ ਕਹਿ ਸਕਦੇ ਹਾਂ, ਕਿਉਂਕਿ 2024 ਦੇ ਵਿੱਚ ਇੱਕ ਨਾਮ ਜੋ ਕਿ ਬਹੁਤ ਜ਼ਿਆਦਾ ਸੁਣਨ ਨੂੰ ਮਿਲਿਆ, ਏਸ਼ੀਆ ਦਾ ਇੱਕ ਵੱਡਾ ਸਟਾਰ ਉੱਭਰ ਕੇ ਆਇਆ ਵਾ। ਪੰਜਾਬ ਅਤੇ ਪੰਜਾਬੀ ਭਾਸ਼ਾ ਨੂੰ ਜੋ ਕਿ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਸ ਨੇ ਪਹੁੰਚਾਇਆ ਵਾ ਦਿਲਜੀਤ ਦੋਸਾਂਝ, ਜੋ ਕਿ ਹੁਣ 31 ਦਸੰਬਰ ਨੂੰ ਲੁਧਿਆਣੇ ਦੇ ਵਿੱਚ ਆਉਣਗੇ ਔਰ ਸਾਲ ਦਾ ਇਹ ਉਹਨਾਂ ਦਾ ਲਾਸਟ ਲਾਈਵ ਕਨਸਰਟ ਹੋਣ ਜਾ ਰਿਹਾ ਵਾ 2024 ਦਾ, ਜੋ ਕਿ ludhiana ਦੇ ਵਿੱਚ ਹੋਵੇਗਾ। ਸੋ ਰਾਤ ਨੂੰ ਜੋ ਕਿ ਤਕਰੀਬਨ ਇਹ ਜੋ ਸ਼ੋਅ ਹੈ ਸ਼ੁਰੂਆਤ ਹੈ 8 ਵਜੇ ਦੇ ਕਰੀਬ ਮੰਨੀ ਜਾ ਰਹੀ ਹੈ, ਹੋਣ ਵਾਲੀ ਹੈ। ludhiana ਦੇ ਇਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਫੁੱਟਬਾਲ ਗਰਾਊਂਡ ਦੇ ਵਿੱਚ ਤਿਆਰੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਜੋ ਇਹ ਜੋ ਸਟਾਰਟਿੰਗ ਹੈ 8 ਵਜੇ ਇਸ ਦੀ ਤਕਰੀਬਨ ਮੰਨੀ ਜਾ ਰਹੀ ਪਈ ਹੈ ਔਰ 8 ਵਜੇ ਤੋਂ ਲੈ ਕੇ ਤਕਰੀਬਨ 12:30 ਵਜੇ ਤੱਕ ਰਾਤ, ਯਾਨੀ ਕਿ 2025 ਦੀ 1 ਜਨਵਰੀ ਨੂੰ ਜੋ ਕਿ ਸ਼ੁਰੂਆਤ ਹੈ ਇਸੇ ਕਨਸਰਟ ਦੇ ਵਿੱਚ ਕਰਨਗੇ। ਲੁਧਿਆਣੇ ਵਾਲਿਆਂ ਲਈ ਇਹ ਖੁਸ਼ਖਬਰੀ ਹੈ ਜੋ ਕਿ ਸਾਂਝੀ ਕਰ ਰਹੇ ਆ ਔਰ ਇਸ ਦੀ ਟਿਕਟ ਦੀ ਬੁਕਿੰਗ ਹੈ ਜੋ ਸ਼ੁਰੂਆਤ ਹੋ ਚੁੱਕੀ ਹੈ। ਦਿਲਜੀਤ ਦੁਆਰਾ ਇਸ ਦੀ ਪੋਸਟ ਵੀ ਸਾਂਝੀ ਕੀਤੀ ਗਈ ਹੈ। ਸੋ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜੇਕਰ ਤੁਸੀਂ ਕੋਈ ਹੋਰ ਜੋ ਨਵੇਂ ਸਾਲ ਨੂੰ ਲੈ ਕੇ ਤਿਆਰੀਆਂ ਦੀ ਕਰ ਰਹੇ ਸੀ ਤਾਂ ਤੁਹਾਡੇ ਲਈ ਇਹ ਖੁਸ਼ਖਬਰੀ ਹੋਣ ਵਾਲੀ ਹੈ, ਕਿਉਂਕਿ ਤੁਹਾਨੂੰ ਹੁਣ ਹੋਰ ਤਿਆਰੀਆਂ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਦਿਲਜੀਤ ਦੋਸਾਂਝ ਲੁਧਿਆਣੇ ਆ ਰਹੇ ਨੇ। ਇਸ ਤੋਂ ਵਧੀਆ ਜੇਕਰ ਨਿਊ ਈਅਰ ਨਾਈਟ ਦੀ ਗੱਲ ਕਰੀਏ ਤਾਂ ਕੋਈ ਸ਼ਾਇਦ ਹੋਰ ਨਹੀਂ ਹੋ ਸਕਦੀ, ਕਿਉਂਕਿ ਦਿਲਜੀਤ ਦੋਸਾਂਝ ਜੋ ਕਿ ਲਾਈਵ ਕਨਸਰਟ ਹੈ ਇੱਥੇ ਕਰਨ ਜਾ ਰਹੇ ਨੇ। ਜੋ ਜਸ਼ਨ ਹੈ ਜੋ ਨਵੇਂ ਸਾਲ ਦਾ ਇੱਥੇ ਮਨਾਇਆ ਜਾਵੇਗਾ ਔਰ ਤਿਆਰੀਆਂ ਜੋ ਕਿ ਇਸ ਵਕਤ ਕੀਤੀਆਂ ਜਾ ਰਹੀਆਂ ਨੇ। ਕਾਫੀ ਵੱਡਾ ਗਰਾਊਂਡ ਹੈ, ਦੇਖ ਸਕਦੇ ਹੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇਹ ਫੁੱਟਬਾਲ ਗਰਾਊਂਡ ਹੈ, ਜਿੱਥੇ ਕਿ ਜੋ ਇਸ ਵਕਤ ਜੋ ਟਰੱਕ ਨੇ ਸਮਾਨ ਨਾਲ ਭਰੇ ਹੋਏ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਔਰ ਫਿਲਹਾਲ ਆਫੀਸ਼ੀਅਲੀ ਜੇਕਰ ਗੱਲ ਕਰੀਏ ਤਾਂ ਵੈਨਿਊ ਅਜੇ ਕਨਫਰਮ ਨਹੀਂ ਕੀਤਾ ਗਿਆ ਵਾ, ਪਰ ਜੋ ਸੂਤਰਾਂ ਦੇ ਹਵਾਲੇ ਤੋਂ ਫਿਲਹਾਲ ਖਬਰ ਹੈ ਕਿ ਜੋ ਇਹ ਇਸ ਵਕਤ ਜੋ ਤਿਆਰੀਆਂ ਨੇ ਇੱਥੇ ਜੋ ਸ਼ੁਰੂ ਹੋ ਚੁੱਕੀਆਂ ਨੇ ਔਰ ਹੋ ਸਕਦਾ ਹੈ ਕਿ ਜੋ ਜਲਦ ਹੀ ਇਸ ਨੂੰ ਕਨਫਰਮ ਕਰ ਦਿੱਤਾ ਜਾਵੇ ਕਿ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਹ ਜੋ ਕਨਸਰਟ ਹੈ ਲਾਈਵ ਇੱਥੇ ਹੋ ਰਿਹਾ ਵਾ। ਔਰ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹੀ ਗਰਾਊਂਡ ਹੈ ਜਿੱਥੇ ਕਿ ਜੋ 31 ਦਸੰਬਰ ਜੋ ਕਿ 2024 ਦਾ ਆਖਰੀ ਸ਼ੋਅ ਹੋਣ ਵਾਲਾ ਹੈ ਦਿਲਜੀਤ ਦੋਸਾਂਝ ਦਾ, ਜਿਸ ਦੇ ਵਿੱਚ ਕਿ ਭਾਰੀ ਗਿਣਤੀ ਦੇ ਵਿੱਚ ਲੋਕਾਂ ਦੇ ਪਹੁੰਚਣ ਦੀ ਜੋ ਕਿ ਉਮੀਦ ਲਗਾਈ ਜਾ ਰਹੀ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਜੋ ਕਨਸਰਟ ਹੋਵੇਗਾ ਪੰਜਾਬ ਦੇ ਵਿੱਚ ਪਹਿਲਾਂ ਵੀ ਜੋ ਕਿ ਹੋਵੇਗਾ। ਔਰ ਦੇਖ ਸਕਦੇ ਹੋ ਕਿ ਲੋਕ ਵੀ ਇੱਥੇ ਬਹੁਤ ਮੌਜੂਦ ਨੇ ਔਰ ਗੱਲਬਾਤ ਕਰਦੇ ਹਾਂ ਕਿ ਜੋ ਕਨਸਰਟ ਦੇ ਬਾਰੇ ਕੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਜੋ ਬਿਲਕੁਲ ਜੋ ਦਿਲਜੀਤ ਦੋਸਾਂਝ ਦਾ ਲਾਈਵ ਕਨਸਰਟ ਹੋਣ ਜਾ ਰਿਹਾ ਹੈ ਇੱਥੇ 31 9 ਨਿਊ ਇਅਰ ਸੈਲੀਬ੍ਰੇਟ ਹੋਣ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਅਸੀਂ ਯੂਨੀਵਰਸਿਟੀ ਦੇ ਸਟੂਡੈਂਟਸ ਆ, ਫਸਟ ਈਅਰ ਦੇ, ਤੇ ਇਸ ਤਾਂ ਬਸ ਐਵੇਂ ਹੀ ਚਲਦੇ ਫਿਰਦੇ ਤਿਆਰੀਆਂ ਦੇਖਣ ਆ ਗਏ।
ਸਤਿ ਸ਼੍ਰੀ ਅਕਾਲ ਜੀ। ਜੀ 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 ਜੀ
ਐਕਸਾਈਟਮੈਂਟ ਤਾਂ ਕਾਫੀ ਜ਼ਿਆਦਾ ਹੈ।
ਜੀ
Let's see how it go. ਸਾਰਿਆਂ ਨੂੰ ਐਕਸਾਈਟਮੈਂਟ ਸੀਗੀ ਵੀ ਇੰਡੀਆ ਟੂਰ ਹੋ ਰਿਹਾ ਤੇ ਲੁਧਿਆਣੇ 'ਚ ਕਿਉਂ ਨਹੀਂ, ਚੰਡੀਗੜ੍ਹ ਵੀ ਹੋ ਗਿਆ, ਤਾਂ ਹੈ ਕਾਫੀ ਐਕਸਾਈਟਮੈਂਟ ਹੈ।
ਬਿਲਕੁਲ ਜੀ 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 ਬਿਲਕੁਲ ਬਿਲਕੁਲ ਜੀ। ਸੋ ਟਿਕਟ ਬੁਕਿੰਗ ਦੀ ਵੀ ਸ਼ੁਰੂਆਤ ਹੋਣ ਲੱਗੀ ਹੈ, ਟਿਕਟਾਂ ਬੁੱਕ ਕਰਵਾਉਣ ਲੱਗੇ ਹੋ
ਹਾਂਜੀ, 2 ਵਜੇ। ਹਾਂਜੀ, ਜੋ ਕਿ ਦੇਖਦੇ ਹਾਂ, ਲੈਟਸ ਸੀ।
ਜੀ? ਬਿਲਕੁਲ, ਲਾਸਟ ਟਾਈਮ ਤਾਂ ਜਿਹੜੀਆਂ ਟਿਕਟਾਂ ਸੀ ਉਹ ਨਾਲ ਦੀ ਨਾਲ ਸੋਲਡ ਆਊਟ ਚੰਡੀਗੜ੍ਹ ਸ਼ੋਅ ਦੀਆਂ ਦੇਖੀਆਂ ਗਈਆਂ ਸੀ, ਇਸ ਵਾਰ ਕੀ ਲੱਗਦਾ ਵੈ?
ਇਸ ਵਾਰ ਵੀ, ਇਸ ਵਾਰ ਵੀ, ਇਸ ਵਾਰ ਵੀ ਇਹੀ ਹਾਲ ਹੋਣ
ਇਸ ਵਾਰ ਤੇ
ਜੀ ਜੀ ਜੀ
ਵਾਲਾ ਹੈ, ਬਿਲਕੁਲ ਇਹੀ।
ਕਿਉਂਕਿ ਦਿਲਜੀਤ ਦਾ ਹੋਮ ਟਾਊਨ ਹੀ ludhiana ਹੈ ਤੇ ਉਹ ਦਿਲਜੀਤ ਪਿੱਛੇ ਤੇ ਸਾਰੇ ਹੀ ਪਾਗਲ ਨੇ।
ਬਿਲਕੁਲ ਬਿਲਕੁਲ ਬਿਲਕੁਲ
ਸੋ it's ਵੈਰੀ ਐਵੀਡੈਂਟ ਕਿ ਸੋਲਡ ਆਊਟ ਤਾਂ ਬਹੁਤ ਹੀ
ਅਸੀਂ ਮੇਰੀ ਕਿ
ਬਿਲਕੁਲ
ਜਲਦੀ।
ਯੂਨੀਵਰਸਿਟੀ ਦੇਖਣ ਵਾਲੀ ਹੋਏਗੀ ਉਦਣ।
ਬਿਲਕੁਲ
ਮਤਲਬ ਈਵਨ ਸਟੂਡੈਂਟਸ ਵੀ ਕਈ ਹੋਸਟਲ ਛੱਡ ਕੇ ਨਹੀਂ ਜਾ ਰਹੇ, ਹਾਲਾਂਕਿ ਪੇਪਰ ਮੁੱਕ ਚੁੱਕੇ ਨੇ, ਤਾਂ ਵੀ ਦਿਲਜੀਤ ਕਰਕੇ ਰੁਕੇ ਹੋਏ ਨੇ ਉਹ।
ਜੀ ਜੀ।
ਬਿਲਕੁਲ
ਸੋ ਜਿਸ ਤਰ੍ਹਾਂ ਕਿ ਨਿਊ ਈਅਰ ਹੈ, ਨਿਊ ਈਅਰ ਈਵ ਨੂੰ ਜੋ ਸੈਲੀਬ੍ਰੇਸ਼ਨ ਹੈ ਉਹ ਡਬਲ ਹੋਣ ਲੱਗੀ ਹੈ ਇਸ ਵਾਰ।
ਬਿਲਕੁਲ, ਡਬਲ ਟ੍ਰਿਪਲ ਬਹੁਤ ਹੀ ਹੋਣ ਲੱਗੀ ਹੈ, ਸਹੀ ਹੈ।
ਜੀ। ਸੋ ਕਿਵੇਂ ਦਾ ਲੱਗ ਰਿਹਾ ਵਾ? ਕੋਈ ਪਲੈਨਿੰਗਸ ਤੁਹਾਡੀਆਂ ਪਹਿਲਾਂ ਤੋਂ ਸੀ ਜਾਂ ਫਿਰ ਪਲੈਨਿੰਗਸ ਹੁਣ ਚੇਂਜ ਕਰਤੀਆਂ ਨੇ?
ਦੇਖੋ, ਮੈਂ ਤਾਂ ਕਰ ਰਹੀ ਸੀ ਪ੍ਰੋਪਰ ਮੈਨੀਫੈਸਟੇਸ਼ਨ ਕਿ ਉਹ ਲੁਧਿਆਣੇ ਆਉਣਾ ਚਾਹੀਦਾ ਉਹਨੂੰ, and manifestations do come true.
ਜੀ ਜੀ
So ਆ ਰਿਹਾ ਤਾਂ ਐਕਸਾਈਟਮੈਂਟ ਤਾਂ ਹੈ, ਕਾਫੀ ਐਕਸਾਈਟਮੈਂਟ ਹੈ।
ਜੀ ਜੀ। ਸੋ ਬਿਲਕੁਲ ਅੱਜ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਹੈ, ਐਕਸਾਈਟਮੈਂਟ ਬਿਲਕੁਲ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੋ ਇੱਕ ਵਧੀਆ ਜੋ ਕਨਸਰਟ ਹੋਣ ਜਾ ਰਿਹਾ ਹੈ ਨਿਊ ਈਅਰ ਦੇ ਮੌਕੇ ਤੇ, ਇਸ ਤੋਂ ਵਧੀਆ ਹੋਰ ਕੀ ਹੋਵੇਗਾ ਕਿ ਦਿਲਜੀਤ ਦੋਸਾਂਝ ਦਾ ਕਨਸਰਟ ਲੁਧਿਆਣੇ ਦੇ ਵਿੱਚ ਹੋ ਰਿਹਾ ਹੈ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।